ਨੇ ਚਾਰ ਦੀਵਾਰੀਆਂ ਜਾਂ ਵਾਸ਼ਰੂਮ ਨੇ ਜਾਂ ਕਮਰੇ ਨੇ ਨਵੇਂ ਬਣੇ ਜਾਂ ਲੈਬਸ ਵਗੈਰਾ ਬਣੀਆਂ ਨੇ, ਉਹਦੇ ਉਦਘਾਟਨ ਵੀ ਕੀਤੇ ਨੇ ਔਰ ਨਿੱਜੀ ਤੌਰ ਤੇ ਆਣ ਕੇ ਵੇਖਿਆ ਵੀ ਸਟਾਫ ਨੇ ਬਹੁਤ ਵਧੀਆ ਕੰਮ ਜਿਹੜਾ ਸਕੂਲਾਂ 'ਚ ਕਰਾਇਆ। ਇਹਦੇ ਨਾਲ ਇੱਕ ਜਿਹੜੀ ਲੋਕਾਂ ਦੀ ਲੁੱਟ ਖਸੁੱਟ ਸੀਗੀ, ਹਾਂ, ਪ੍ਰਾਈਵੇਟ ਵਾਲੇ ਕਰਦੇ, ਉਹ ਕਾਫੀ ਹੱਦ ਤੱਕ ਬੰਦ ਹੋ ਗਈ। ਲੋਕਾਂ ਦਾ ਜਿਹੜਾ ਸਰਕਾਰੀ ਸਕੂਲਾਂ ਤੋਂ ਵਿਸ਼ਵਾਸ ਉੱਠ ਗਿਆ ਸੀਗਾ, ਉਹ ਵਿਸ਼ਵਾਸ ਜਿਹੜਾ ਦੁਬਾਰਾ ਬਹਾਲ ਹੋ ਗਿਆ।
ਉਹਦਾ ਇੱਕ ਪ੍ਰੋਟੋਕਾਲ ਹੁੰਦਾ, ਜਿਹੜਾ ਪ੍ਰਾਈਵੇਟ ਸਕੂਲ ਪੱਚੀ ਪਰਸੈਂਟ ਵਿਦਿਆਰਥੀ ਨੂੰ ਫ੍ਰੀ ਆਪਣਾ ਪੜ੍ਹਾ ਸਕਦੇ ਨੇ, ਪਰ ਅੱਜ ਤੱਕ ਮੈਂ ਕਈ ਵਾਰ ਵੇਖਿਆ ਕਿ ਬੈਗ ਹੀ ਰੱਖ ਲੈਂਦੇ।
ਦੇਖੋ, ਤੁਸੀਂ ਚੈਨਲਾਂ ਵਾਲਿਆਂ ਨੇ ਅੱਜ ਤੱਕ ਕਦੀ ਸਵਾਲ ਕੀਤਾ? ਤੁਹਾਡਾ ਫਰਜ਼ ਬਣਦਾ ਸੀ ਇਹਦੇ ਤੋਂ ਪਹਿਲਾਂ ਕਿ ਸਵਾਲ ਕਰੋ ਕਿ ਜੀ ਪ੍ਰਾਈਵੇਟ ਵਾਲੇ ਪੱਚੀ ਪਰਸੈਂਟ ਲੋਕਾਂ ਨੂੰ ਉਹਨਾਂ ਫ੍ਰੀ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਹੈ। ਅੱਜ ਤੱਕ ਤੇ ਕਿਸੇ ਕਿਸੇ ਪੱਤਰਕਾਰ ਨੇ ਮੈਨੂੰ ਪੁੱਛਿਆ ਹੀ ਨਹੀਂ। ਆ ਤਾਂ ਮੈਂ ਅੱਜ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਪੱਚੀ ਪਰਸੈਂਟ ਜਿਹੜੇ ਗਰੀਬ ਬੱਚੇ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣੀ ਹੁੰਦੀ ਹੈ, ਤਾਂ ਮੈਨੂੰ ਤਾਂ ਨਹੀਂ ਲੱਗਦਾ ਇੱਕ ਬੱਚੇ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਨੇ ਉਹ। ਉਹਨਾਂ ਦਾ ਰਿਕਾਰਡ ਵੀ ਚੈੱਕ ਕਰਾਂਗੇ ਔਰ ਉਹਨਾਂ ਵੇਖਾਂਗੇ ਵੀ ਕਿਹੜੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਆ।
ਰੰਧਾਵਾ ਸਾਹਿਬ, ਇੱਕ ਹਾਂਜੀ, ਸਿੱਖਿਆ ਕ੍ਰਾਂਤੀ ਦੇ ਨਾਲ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਗਿਆ, ਇਹਦੇ ਨਾਲ ਅਹ, ਪੰਜਾਬ ਸਰਕਾਰ ਦੇ ਨਾਲ ਰਾਜਪਾਲ ਦਾ ਵੀ ਦੌਰਾ ਰਿਹਾ, ਉਹਦੇ ਬਾਰੇ ਕੀ ਕਹਿੰਦੇ ਹੋ?
ਦੇਖੋ ਜੀ, ਸਿੱਖਿਆ ਦੇ ਨਾਲ ਨਾਲ ਇੱਕ ਯੁੱਧ ਨਸ਼ਿਆਂ ਵਿਰੁੱਧ ਆ ਜਿਹੜੀ ਬੜੀ ਵੱਡੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਇੱਕ ਛੇ ਯੁੱਧ ਛੇੜਿਆ, ਉਹਦੇ ਵਿੱਚ ਬੜਾ ਲੋਕਾਂ ਦਾ ਜਿਹੜਾ ਸਾਨੂੰ ਭਰਵਾਂ ਹੁੰਗਾਰਾ ਵੀ ਪਿੰਡਾਂ 'ਚ ਮਿਲ ਰਿਹਾ।
ਹਕੀਮ ਵੇ ਕੋਈ ਨਾ।
ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ। ਅੱਜ ਦੀ ਤਰੀਕ 'ਚ ਮੇਰੇ ਖਿਆਲ ਬਹੁਤ ਸਾਰੇ ਜਿਹੜੇ ਐਸੇ ਜਿਹੜੇ ਨਸ਼ੇ ਦਾ ਕੰਮ ਕਰਦੇ ਸੀਗੇ, ਜਿਹੜੇ ਨਾਲ ਜੁੜੇ, ਜਾਂ ਤੇ ਛੱਡ ਕੇ ਪੰਜਾਬ ਭੱਜ ਗਏ ਨੇ ਤੇ ਜਾਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਕਾਲੀ ਕਮਾਈ ਕੀਤੀ ਉਹਨਾਂ ਤੇ ਪੀਲਾ ਪੰਜਾ ਜਿਹੜਾ ਚੱਲ ਰਿਹਾ, ਔਰ ਜਿਹੜੇ ਬਚ ਗਏ ਨੇ ਉਹਨਾਂ ਤੇ ਵੀ ਪੀਲਾ ਪੰਜਾ ਜ਼ਰੂਰ ਚੱਲੇਗਾ।
ਇਹ ਹਲਕੇ ਦੀ ਕੋਈ ਹੈਗੇ ਇਦਾਂ ਦੇ ਵੱਡੇ ਜਿਹੜੇ ਆ ਜਿਨ੍ਹਾਂ ਤੇ ਵੀ ਪੀਲਾ ਪੰਜਾ ਚੱਲ?
ਸਬਰ ਕਰੋ, ਸਬਰ ਕਰੋ, ਸਭ ਕੰਮ ਹੋਣਗੇ, ਬਚਦਾ ਕੋਈ ਨਹੀਂ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਇੱਕ ਲੋਕਾਂ ਦੀ ਸਮੱਸਿਆ ਹੈ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਇੱਕ ਜਿਹੜੀ ਹੈਗੀ ਆ ਅਲਟਰਾਸਾਊਂਡ ਵਾਲੀ ਆ, ਨਾ ਤਾਂ ਫਤਿਹਗੜ੍ਹ ਚੂੜੀਆਂ, ਨਾ ਡੇਰਾ ਬਾਬਾ ਨਾਨਕ, ਨਾ ਕਲਾਨੌਰ, ਲੋਕਾਂ ਨੂੰ ਮਹਿੰਗੇ ਟੈਸਟ ਜਿਹੜੇ ਕਰਾਉਣੇ ਪੈਂਦੇ ਨੇ, ਉਹਦੇ ਲਈ ਕੀ ਉਪਰਾਲੇ ਕੀਤੇ ਜਾਂਦੇ ਸਰਕਾਰ ਵੱਲੋਂ?
ਦੇਖੋ ਜੀ, ਬਹੁਤ ਸਾਰੀਆਂ ਬਹੁਤ ਸਾਰੀਆਂ ਸਹੂਲਤਾਂ ਹੈਲਥ ਪ੍ਰਤੀ ਜਿਹੜੀਆਂ ਦਿੱਤੀਆਂ ਨੇ। ਮੈਨੂੰ ਤੁਸੀਂ ਰਿਟਨ ਚ ਲਿਖ ਕੇ ਦਿਓ ਕਿ ਕਿਹੜੀ ਮਸ਼ੀਨ ਕਿਹੜੇ ਹਸਪੀਟਲ 'ਚ ਨਹੀਂ ਹੈ, ਤਾਂ ਫਿਰ ਮੈਨੂੰ ਦੱਸੋ, ਫਿਰ ਮੈਨੂੰ ਦੱਸੋ ਭਲਾ ਲੱਗਦੀ ਕਿੰਨੀ ਆ ਮਸ਼ੀਨ।
ਸਰ, ਦੱਸਿਆ ਡੇਰਾ ਬਾਬਾ ਨਾਨਕ ਹੈਗੀ ਫਤਿਹਗੜ੍ਹ ਅਲਟਰਾਸਾਊਂਡ ਜਿਹੜੀ ਮਸ਼ੀਨ ਹੈ।
ਮਸ਼ੀਨ ਦਾ ਨਾਮ ਲਓ। ਮੈਂ ਹੁਣੇ ਪੁੱਛ ਲੈਣਾ ਸਭ ਨੂੰ ਪੁੱਛ ਕੇ ਕਿ ਅਲਟਰਾਸਾਊਂਡ ਵਾਲੀ ਮਸ਼ੀਨ ਕਿੱਥੇ? ਅਲਟਰਾਸਾਊਂਡ ਤੇ ਪੁਰਾਣੀਆਂ ਚੱਲਦੀਆਂ ਮਸ਼ੀਨਾਂ, ਉਹ ਤਾਂ ਕੋਈ ਨਵਾਂ ਨਹੀਂ।
ਨਹੀਂ।
ਡੇਰਾ ਬਾਬਾ ਨਾਨਕ ਹੋ ਗਿਆ, ਫਤਿਹਗੜ੍ਹ, ਬਟਾਲਾ ਏਰੀਆ, ਇਹ ਬੰਬ ਬਲਾਸਟ ਜਿਹੜੇ ਆ ਉਹ ਇਹ ਜਿਹੜੇ ਆ ਨਹੀਂ।
ਦੇਖੋ ਜੀ, ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਗੇ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਨਾ ਇਹਨਾਂ ਲੋਕਾਂ ਨੂੰ ਇਜਾਜ਼ਤ ਹੈ ਪੰਜਾਬ ਦੀ ਧਰਤੀ ਤੇ ਕੰਮ ਕਰਨ ਦਾ। ਪੰਜਾਬ ਦਾ ਇਤਿਹਾਸ ਪਿਛਲਾ ਵੀ ਬਹੁਤ ਸਾਰੇ ਲੋਕ ਜਾਣਦੇ ਨੇ ਕਿ ਜਿੰਨਾ ਅੱਜ ਤੋਂ ਪਿਛਲੇ ਲੰਮੇ ਸਮੇਂ 'ਚ ਵੀ ਇੱਥੇ ਉਹ ਕੀਤਾ, ਉਹਨਾਂ ਦਾ ਕੀ ਅਸਰ ਹੋਇਆ ਜੋ ਉਹਨਾਂ।